ਨਸ਼ੀਲੇ ਪਦਾਰਥਾਂ ਨਾਲ ਸਬੰਧਤ ਅਪਰਾਧਾਂ ਅੰਬ੍ਰਤ ਚਲਾਈ ਮੋਹੀਮ ਵਿੱਚ ਇੱਕ ਮਹੱਤਵਪੂਰਨ ਸਫਲਤਾ ਪ੍ਰਾਪਤ ਕਰਦੇ ਹੋਏ ਲੁਧਿਆਣਾ ਅਧਿਆਤਿ ਪੁਲਿਸ ਨੇ ਇੱਕ ਦੋਸ਼ੀ ਨੂੰ 255 ਗ੍ਰਾਮ ਹੀਰਨ ਸਮੇਤ ਗ੍ਰਿਫਤਾਰ ਕੀਤਾ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਲੁਧਿਆਣਾ ਅਧਿਆਤਿ ਦੇ ਐਸਐਸਪੀ ਅੰਕੁਰ ਗਕਤਾ ਨੇ ਪ੍ਰੈਸ ਕਾਨਫਰੰਸ ਰਾਹੀਂ ਕੀ ਜਾਣਕਾਰੀ ਦਿੱਤੀ ਆਪਖੋਣੇ ਤੁਹਾਨੂੰ ਇਹ ਪੂਰੀ ਰਿਪੋਰਟ ਹਰ ਇੱਕ ਕਾਨਫਰੰਸ ਦੇ ਜੇ ਵੀ ਦੇਖੋ ਇਹ ਜਿਵੇਂ ਆਪਾਂ ਸਾਰੇ ਜਾਣਦੇ ਆਂ ਜੀ ਪੰਜਾਬ ਸਰਕਾਰ ਵੱਲੋਂ ਮਾਨਯੋਗ ਸਾਡੇ ਸੀਐਮ ਸਾਹਿਬ ਪੰਜਾਬ ਵੱਲੋਂ ਤੇ ਸਾਡੇ ਡੀਜੀਪੀ ਸਾਹਿਬ ਵੱਲੋਂ ਸਾਨੂੰ ਸਟ੍ਰੀਕ ਇਨਫੈਕਸ਼ਨਸ ਹੈ ਯੁੱਧ ਨਸ਼ਿਆ ਵਿਰੁੱਧ ਦੇ ਤਹਿਤ ਸਾਰੇ ਪੂਰਾ ਪੰਜਾਬ ਦੇ ਪੁਲਿਸ ਕਾਰਵਾਈ ਕਰ ਰਹੀ ਹੈ ਤੇ ਲੁਧਿਆਣਾ ਰੂਰਲ ਪੁਲਿਸ ਵੱਲੋਂ ਵੀ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ ਸੋ ਇਸੇ ਲੜੀ ਦੇ ਵਿੱਚ ਕੱਲ 13 ਮਈ ਨੂੰ ਸਾਡੇ ਵੱਖ-ਵੱਖ ਥਾਣਿਆਂ ਦੇ ਅਧੀਨ ਆਉਂਦੇ ਹਾਟਸਪੌਟਸ ਦੀ ਅਸੀਂ ਕਾਸਟ ਚੈਟਿੰਗ ਕਰਾਈ ਸੀ ਕੋਆਰਡੀਨੇਟਡ ਸਰਚ ਆਪਰੇਸ਼ਨ ਤੇ ਉਹਦੇ ਦੌਰਾਨ ਅਸੀਂ ਕੱਲ ਕਰੀਬ 14 ਐਫਆਈਆਰ ਦਰਜ ਕੀਤੀਆਂ ਤੇ 19 ਬੰਦੇ ਜਿਹੜੇ ਪੈਡਲਰ ਹੈਗੇ ਸਪਲਾਈਅਰ ਹੈਗੇ ਨੇ ਉਹ ਬੰਦੇ ਵੱਖ-ਵੱਖ ਜਿਹੜੇ ਥਾਣਿਆਂ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀਆਂ ਹੋਈਆਂ ਨੇ ਸੋ ਉਹਦੇ ਵਿੱਚੋਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੇਨ ਸਾਡੀ ਇੱਕ ਕਮਰਸ਼ੀਅਲ ਰਿਕਵਰੀ ਵੀ ਹੋਈ ਹੈ ਕਰੀਬ 255 ਗ੍ਰਾਮ ਹੈਰੋਇਨ ਸਾਨੂੰ ਇੱਕ ਕੇਸ 'ਚ ਉਪਲਬਧ ਹੋਈ ਹੈ ਸਾਡੇ ਐਸਟਡੀ ਮੈਡਮ ਤੇ ਸੀਆਈਏ ਦੀ ਟੀਮਾਂ ਤੇ ਐਸਐਚਓ ਜੋਧਾ ਇਹਨਾਂ ਨੇ ਬੜਾ ਵਧੀਆ ਕੰਮ ਕਰਦੇ ਹੋਏ ਜਿਹੜਾ ਇੱਕ ਬੰਦਾ ਸੀਗਾ ਵਿਕਰਮਜੀਤ ਸਿੰਘ ਪੁੱਤਰ ਕੁਲਦੀਪ ਸਿੰਘ ਪਨੋਹਰਡ ਥਾਣੇ ਦਾਖੇ ਦਾ ਇਹ ਰਹਿਣ ਵਾਲਾ ਹੈ ਸੋ ਇਹਦੇ ਰੈਸ਼ਨ ਚੋ ਸਾਨੂੰ ਇੱਕ ਗੱਡੀ ਮਿਲੀ ਹੈ ਸਲੈਰੀਓ ਤੇ ਇੱਕ ਮੋਬਾਈਲ ਤੇ 255 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਜਿਹੜੀ ਦਸਨ ਨੀ ਉਹ ਗੱਲ ਹੈ ਉਹ ਇਹ ਹੈ ਕਿ ਇਹ ਸਰਵਿੰਗ ਆਰਮੀਅਨ ਪਰਸਨਲ ਹੈਗਾ ਤੇ ਕਰੰਟਲੀ ਸ਼੍ਰੀਨਗਰ ਵਿੱਚ ਪੋਸਟਡ ਹੈਗਾ ਤੇ ਇਹ ਸਮਗਲਿੰਗ ਕਰ ਰਿਹਾ ਸੀ ਆਪਣੇ ਏਰੀਆ ਦੇ ਵਿੱਚ ਸੋ ਇਹਨੂੰ ਸਾਡੀ ਇਨਫੋਰਮੇਸ਼ਨ ਦੇ ਜਿਹੜਾ ਆਪਰੇਸ਼ਨ ਸੀ ਉਹ ਇਹਨੂੰ ਅਸੀਂ ਕਾਬੂ ਕਰਕੇ ਜਿਹੜਾ ਯੁਧ ਨਸ਼ਾ ਬੁਧਾ ਹੈ ਉਸ ਮੋਰਮ ਨੂੰ ਸਾਡੀ ਤਾਕਤ ਨਹੀਂ ਹੈ ਸਰ ਇਹ ਤੁਹਾਨੂੰ ਲੱਗਿਆ ਕਿ ਸੋ ਜੀ ਇਹਦਾ ਬੇਸਿਕਲੀ ਸਫਾਈ ਹੈਗਾ ਜੀ ਸਫਾਈ ਇਨ ਇੰਡੀਅਨ ਆਰਮੀ ਤੇ ਇਸ ਤੋਂ ਨਾਲ ਇਹ ਜਿਹੜਾ ਬੇਸਿਕਲੀ ਇਹਦਾ ਇਹ ਵੀ ਇੰਟਰਸਟਿੰਗ ਫੈਕਟ ਹੈ ਜੀ ਜਿਹੜਾ ਹਲੇ ਤੱਕ ਤਫ਼ਸੀਲ ਚਾਇਆ ਬਿਕਾਉਜ਼ ਕੱਲੀ ਅਸੀਂ ਪੜਿਆ ਕੋਈ ਦਾ ਰਿਮਾਂਡ ਵੀ ਅਸੀਂ ਲਿੱਤਾ ਦੋ ਦਿਨ ਦਾ ਉਹ ਜਿਹੜੀ ਕਿੱਥੋਂ ਲੈ ਕੇ ਆਇਆ ਕਿੱਥੇ ਦੇਣੀ ਸੀ ਉਹ ਅਸੀਂ ਇਹਦਾ ਫੋਨ ਰਿਕਵਰ ਕੀਤਾ ਹੁਣ ਤੇ ਉਹਦੀ ਪ੍ਰੋਪਰ ਜਿਹੜੀ ਫੋਰੈਂਸਿਕ ਐਗਜ਼ਾਮੀਨੇਸ਼ਨ ਸਾਨੂੰ ਫੋਨ ਚੋਂ ਵੀ ਕੁਝ ਕੁ ਚੀਜ਼ਾਂ ਮਿਲੀਆਂ ਨੇ ਬਟ ਉਹਦਾ ਪ੍ਰੋਪਰ ਇੱਕ ਡਿਟੇਲਡ ਫੋਰੈਂਸਿਕ ਐਗਜ਼ਾਮੀਨੇਸ਼ਨ ਕਰਾਇਆ ਜਾਊਗਾ ਤੇ ਕੋਈ ਵੀ ਉਹਦੇ ਵਿੱਚ ਜਿਹੜੀ ਚੈਟਿੰਗਸ ਹੈ ਵਟਸਐਪ ਤੇ ਜਾਂ ਕੋਈ ਹੋਰ ਵੀ ਜਿਹੜੇ ਦੂਜੇ ਇਹ ਆ ਸੋਸ਼ਲ ਮੀਡੀਆ ਮੈਸੈਂਜਰ ਯੂਜ਼ ਕਰਦਾ ਸੀ ਤੇ ਉਹਦੇ ਵਿੱਚ ਜ ਉਹ ਅਸੀਂ ਇਹਨੂੰ ਇਹਦਾ ਖੁਲਾਸਾ ਕਰਾਂਗੇ ਬਟ ਹਾਂ ਇਨੀ ਗੱਲ پتہ ਚੱਲੀ ਹੈ ਕਿ ਜਿਹੜੀ ਬਾਰਡਰ ਤੇ ਐਲਓਸੀ ਦੇ ਉੱਤੇ ਕੋਈ ਜਿਹੜੇ ਥੇਪ ਆਉਂਦੀ ਸੀ ਉਹਦੇ ਵਿੱਚੋਂ ਇਹ ਸਾਈਫਨ ਆਫ ਕੀਤੀ ਹੈ ਸੋ ਇਹਦਾ ਇੱਕ ਹੋਰ ਸਾਥੀ ਹੋ ਤਾਂ ਪਿੱਛੇ ਜੇ ਜਾਰੀ ਹੋ ਮੈਂ ਡਿਸਕਲੋਸ ਨਹੀਂ ਕਰ ਸਕਦਾ ਸੋ ਉਹ ਵੀ ਅਸੀਂ ਉਹਦੇ ਵਿਚ ਲੱਗੇ ਹੋਏ ਆ ਸੋ ਇੱਕ ਕਾਫੀ ਇੰਪੋਰਟੈਂਟ ਇਹਦੇ ਵਿੱਚ ਮਾਈਸ਼ਨ ਸਰ ਕੇਸਪੋਰਟ ਨੇ ਇਸੇ ਪੁਆਇੰਟ ਗੱਲ ਕਿ ਇਹਦੇ ਨਾਲ-ਨਾਲ ਮੈਂ ਦੱਸਣਾ ਚਾਹੁੰਦਾ ਕਿ ਇਹ ਕਮਰਸ਼ੀਅਲ ਰਿਕਵਰੀ ਦੇ ਨਾਲ-ਨਾਲ ਦੋ ਹੋਰ ਇੰਟਰਸਟਿੰਗ ਸਾਡੀਆਂ ਰਿਕਵਰੀਜ਼ ਹੋਈਆਂ ਨੇ ਇੱਕ ਸਿਟੀ ਦੇ ਗਰਾਉਂਡ ਦੀ ਰਿਕਵਰੀ ਹੈਗੀ ਹੈ ਇੱਕ ਅਸੀਂ ਬੰਦਾ ਪੜਿਆ ਹੈਗਾ ਜਿਹਦਾ ਨਾਮ ਇੱਕ ਹੈਗਾ ਜੀ ਗੁਰਜੀਤ ਸੌਰੀ ਮਨਜੀਤ ਸਿੰਘ ਪੁੱਤਰ ਗੁਰਜੀਤ ਸਿੰਘ ਇਹਦੀ హెয়ার ਕਟਿੰਗ ਦੀ ਸ਼ਾਪ ਹੈਗੀ ਹੈ ਮਲਕ ਰੋਡ ਤੇ ਸੋ ਬੇਸਿਕਲੀ ਸਾਡੇ ਕੋਲ ਇਨਫਰਮੇਸ਼ਨ ਹੁਣ ਕਾਫੀ ਆ ਰਹੀ ਹੈ ਮੇਰੇ ਜੇ ਦਸਨ ਦਾ ਮਕਸਦ ਹੈ ਉਹ ਇਹ ਹੈ ਰਿਕਵਰੀ ਭੀਗਾਮ ਇਹ ਕਿੱਟਾ ਮਿਲਿਆ ਹੈਗਾ ਜੋ ਮੇਰੇ ਦਸਨ ਦਾ ਮਕਸਦ ਹੈ ਉਹ ਅਡੀ ਨਾਲ ਸਾਰੀ ਲੋਕਾਂ ਨੂੰ ਇਹ ਵੀ ਉਹਦੇ ਕੋਲ ਕਾਫੀ ਇਨਫਰਮੇਸ਼ਨ ਆ ਰਹੀ ਹੈ ਲੋਕਾਂ ਵੱਲੋਂ ਹੀ ਆ ਰਹੀ ਹੈ ਸੋ ਉਹਨੂੰ ਡਿਵੈਲਪ ਕਰਕੇ ਅਸੀਂ ਜਿਹੜੇ ਹਜੇ ਅਲੱਗ-ਅਲੱਗ ਜਿਹੜੇ ਧੰਦਾ ਕਰ ਰਹੇ ਆ ਲੋਕ ਆਪਣੇ ਵੱਖ-ਵੱਖ ਪਰ ਉਹਦੇ ਆੜ ਵਿੱਚ ਇੱਕ ਗੋਰਖ ਦਾੰਦਾ ਕਰ ਰਹੇ ਆ ਸੋ ਉਹਨਾਂ ਨੂੰ ਪੁਲਿਸ ਨੂੰ ਪੂਰੀ ਤਰ੍ਹਾਂ ਕੇ ਹੋ ਕੇ ਮੁਸਤੈਰ ਹੋ ਕੇ ਉਹਨਾਂ ਨੂੰ ਵੀ ਫੜ ਰਹੀ ਹੈ ਸੋ ਇਸੇ ਲੜੀ ਦੇ ਵਿੱਚ ਇੱਕ ਤੀਜਾ ਵੀ ਇੰਟਰਸਟਿੰਗ ਕੇਸ ਹੈ ਜਿਹਦੇ ਵਿੱਚ ਅਸੀਂ ਇੱਕ ਸ਼ਿਵ ਕੁਮਾਰ ਨਾਮ ਦਾ ਬੰਦਾ ਹੈ ਜਿਹਦੀ ਕਰਿਆਨੇ ਦੀ ਦੁਕਾਨ ਸੀ ਕਰਨਲ ਗੇਟ ਦੇ ਵਿੱਚ ਉਹਨੂੰ ਵੀ ਅਸੀਂ ਚਿਟਨਾ ਰਿਕਵਰ ਕੀਤਾ ਸੋ ਬੇਸਿਕਲੀ ਵੱਖ-ਵੱਖ ਕਿੱਤੀਆਂ ਦੇ ਵਿੱਚ ਲੱਗੇ ਲੋਕ ਜੇ ਮਤਲਬ ਇਸ ਤਰ੍ਹਾਂ ਕੰਮ ਕਰ ਰਹੇ ਆ ਪਰ ਉਹ ਆੜ ਉਹਦੀ ਕਿੱਤਿਆਂ ਦੀ ਲੈ ਕੇ ਨਸ਼ਾ ਵੇਚਣ ਦਾ ਕੰਮ ਕਰ ਰਹੇ ਆ ਤੇ ਪੁਲਿਸ ਪੂਰੀ ਤਰ੍ਹਾਂ ਐਕਟਿਵ ਹੈ ਸੋਨਾ ਨੋਸੀ ਪੜ ਰਹੇ ਹੈ। ਇਹ ਪੁਲਿਸ ਹੀ ਪੜਿਆ ਹੈਗਾ ਠੀਕ ਕਿੰਨਾ ਹੈਰੋਇਨ ਤਾਂ ਕੀ ਜੀ ਬਸ ਅਸੀਂ ਐਲੋਕਲ ਲੈ ਗਿਆ ਨੇ ਜੇ ਤੁਹਾਨੂੰ ਪੁੱਛ ਕੇ ਨਹੀਂ ਹਲੇ ਤੱਕ ਇਹਦੀ ਜਿਹੜੀ ਹੈਗੀ ਹੈ ਹੈਰੋਇਨ ਤਾਂ ਕੀ ਹੈਗੀ ਹੈ ਜੀ ਬਾਕੀ ਤਫਤੀਸ਼ ਜਿਹੜਾ ਮੈਂ ਤੁਹਾਨੂੰ ਦੱਸਿਆ ਇਹ ਸਾਡੀ ਤਫਤੀਸ਼ ਦਾ ਪਾਰਟ ਹਮ ਹੈ ਇਸ ਟਾਈਮ ਡਿਸਕਲੋਸ ਨਹੀਂ ਕਰ ਸਕਦਾ ਸਾਡੇ ਕੋਲ ਇੱਕ ਦੋ ਲਿੰਕ ਹੋਰ ਵੀ ਹੈਗੇ ਨੇ ਇਹਦੇ ਤੇ ਹੋਰ ਵੀ ਸਾਡੇ ਕੋਲ ਇਨਪੁਟਸ ਆ ਉਹ ਅਸੀਂ ਜਿਵੇਂ ਜਿਵੇਂ ਤਫਤੀਸ਼ ਅੱਗੇ ਜਾਊਗੀ ਤੇ ਜੇ ਤੁਹ ਸਿਗਨੀਫੀਕੈਂਟ ਰਿਕਵਰੀ ਹੁੰਦੀ ਹੈ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹ ਐਕਚੁਅਲੀ ਇਹ ਕੋਈ ਲੈ ਕੇ ਪਹਿਲਾਂ ਵੀ ਆਇਆ ਨਹੀਂ ਨਹੀਂ ਇਹ ਦੇਖੋ ਜੀ ਇਹਦੀ ਉਮਰ 25 ਸਾਲ ਹੈ ਜੀ ਇਹ ਨੂੰ ਕਰੀਬ 6-7 ਮਹੀਨੇ ਨਹੀਂ ਹੋਏ ਸੀ ਕਸ਼ਮੀਰ ਪੋਸਟਡ ਹੋਏ ਨੂੰ ਸੋ ਪ੍ਰੀਲਿਮਿਨਰੀ ਪੁੱਛਗੀ ਚ ਇਹ ਪਹਿਲੀ ਵਾਰੀ ਲੈ ਕੇ ਆਇਆ ਬਟ ਸਾਰੀ ਟੈਕਨੀਕਲ ਚੀਜ਼ ਜੇ ਬਾਕੀ ਹੈ ਉਹਦੇ ਵਿੱਚ ਹੋਰ ਕਲੀਅਰ ਹੋ ਜਾਊਗਾ ਕਿ ਜੋ ਇਹ ਕਹਿ ਰਹੇ ਉਹ ਸੱਚ ਕਹਿ ਰਹੇ ਸਰ ਇਹਨੂੰ ਪਹਿਲਾਂ ਕਿੱਥੇ ਪੋਸਟਡ ਸੀ ਇਹ ਵੱਖ-ਵੱਖ ਏਰੀਆਸ 'ਚ ਪੋਸਟਡ ਸੀ ਜੀ ਕਸ਼ਮੀਰ ਤੋਂ ਬਟ ਪਿਛਲੇ 7 ਮਹੀਨੇ ਤੋਂ ਉਹ ਸਿੱਸੀ ਟੋਟਲੀ ਦੀ ਸਰਵਿਸ ਵਾਲੇ ਚਾਰ-ਚਾਰ ਸਾਲ ਦੀ ਸੀ ਜ 16 sick